ਕੈਂਡੀਡੇਟ ਫਾਈਲਾਂ ਵਾਪਸ ਲਵੇ। ਹਾਂ, ਉਹਨਾਂ ਨੂੰ ਸੱਦੋ ਤੇ ਆਪਦੀਆਂ ਨੋਨੀ ਵਾਰੀ ਕਿਵੇਂ ਫਾਈਲਾਂ ਅੰਦਰ ਜਮ੍ਹਾਂ ਕਰਾ ਕੇ ਲਾਈਨ ਚ ਲਾ ਕੇ ਕਰਾਉਣ ਇੱਥੇ ਖੜ ਕੇ, ਜਿਵੇਂ ਅਸੀਂ ਖੜੇ ਹਾਂ।
ਚੁੱਪ ਚੁੱਪ, ਇੱਕ ਮਿੰਟ, ਇੱਕ ਮਿੰਟ ਯਾਰ, ਹਲੋ, ਕਿਸੇ ਨੇ ਖਰਾਬ ਹਲੋ,
ਇੱਕ ਮਿੰਟ ਚੁੱਪ, ਕਿਸੇ ਨੇ ਬੋਲਣਾ ਨਹੀਂ। ਹਲੋ, ਕਿਸੇ ਨੇ ਨਹੀਂ ਬੋਲਣਾ, ਚੁੱਪ ਕਰ ਜਾਓ।
ਕਿਸੇ ਨੇ ਬੋਲਣਾ ਨਹੀਂ, ਕੋਈ ਗੱਲ ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਚੁੱਪ,
ਤੁਸੀਂ ਸਾਨੂੰ ਬਦਨਾਮ ਕਰ ਰੱਖਿਆ।
ਬਿਲਕੁਲ, MLA ਸਾਹਿਬ ਵੀ ਪਹੁੰਚ, MLA ਸਾਹਿਬ ਜਿਹੜਾ ਨੋਨੀ ਮਾਨ ਜੀ ਅੰਦਰ ਪਹੁੰਚੇ ਹੋਏ ਨੇ, ਕੀ ਕਹਿਣਾ ਤੁਹਾਡਾ?
ਪਿੱਛੇ ਹੈ ਸਰ, ਪਿੱਛੇ ਕੁਛ ਨਹੀਂ ਹੈ। ਗੱਲ ਹੈ ਵੀ ਉਹ ਇਲੈਕਸ਼ਨ ਦਾ ਗੇਟ ਉਧਰ ਸਾਈਡ ਹੈ, ਇਹ ਕਾਲਜ ਦਾ ਗੇਟ ਹੈ।
ਹਾਂਜੀ,
ਠੀਕ ਹੈ ਜੀ। ਜਸਟ ਅਕਾਲੀ ਦਲ ਦੇ ਜਿਹੜੇ ਬਦਮਾਸ਼ ਕੱਲ ਗੱਲਾਂ ਕਰਦੇ ਸੀ, ਹੁਣ ਵਿੱਚੋਂ ਕਾਲਜ ਦੇ 2 ਨੰਬਰ ਦੇ ਵਿੱਚੋਂ ਲੰਘ ਕੇ ਜਿਹੜੇ ਲੋਕ ਵਿਚਾਰੇ ਸਵੇਰੇ 7 ਵਜੇ ਦੇ ਲਾਈਨਾਂ 'ਚ ਖੜੇ ਹੈ। ਸੋ I want we peacefully ਕੰਮ ਚੱਲੇ, ਆਦੇ ਕਾਗਜ਼ ਪਰ ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਇੱਧਰ ਦੀ ਪਰਮਿਸ਼ਨ ਹੈ ਵੀ ਇੱਧਰ ਦੀ ਕਾਗਜ਼?
ਇਧਰ ਦੀ ਕੋਈ ਪਰਮਿਸ਼ਨ ਨਹੀਂ ਕਿਸੇ ਕੋਲ।
ਹਾਂ,
ਇੱਥੇ ਆ ਕਿਸੇ ਕਮਰੇ 'ਚ ਹੋਣਗੇ, ਅੰਦਰ ਹੀ ਰੱਖੇ ਇਹਨਾਂ ਨੇ। ਇੱਧਰ ਪਿੱਛੇ ਨਿਗਾਹ ਰੱਖੋ, ਪਿੱਛੇ ਉਧਰ ਹੀ ਨਿਕਲੇ। ਉੱਥੇ ਬੜਾ ਪਿੱਛੇ ਖੜੇ ਜਾਂ ਕੱਢਾ ਜੇ ਮੈਂ ਕਰਦਾ ਤਾਂ ਪਤਾ ਲੱਗੂ।
ਦੇਖੋ, ਗੱਲ ਸਿਰਫ ਇੰਨੀ ਹੈ ਵੀ ਹਰ ਬੰਦੇ ਦਾ ਹੱਕ ਹੈ ਨੋਮੀਨੇਸ਼ਨ ਦਾ, ਪਰ ਜੇ ਤੁਸੀਂ ਸੋਚੋ ਵੀ ਲਾਈਨ 'ਚ ਨਹੀਂ ਲੱਗਣਾ, ਵੇਖੋ ਉਹ ਵੀ ਸਾਰੇ ਲਾਈਨ 'ਚ ਖੜੇ ਆ, ਹਰ ਪਾਰਟੀ ਦੇ ਬੰਦੇ ਲਾਈਨ 'ਚ ਖੜੇ।
ਕਿੱਦਾਂ ਦਾ ਸੀ?
ਇੱਕ ਮਿੰਟ ਜੀ, ਕਿਸੇ ਪਾਰਟੀ ਦਾ ਕੋਈ ਤਲਕ ਵਾਸਤਾ ਨਹੀਂ, ਪਰ ਗੱਲ ਹੈ ਅਸੀਂ ਚਾਹੁੰਦੇ ਹਾਂ ਪੀਸਫੁਲ ਇਲੈਕਸ਼ਨ ਹੋਵੇ, ਹੋਊਗਾ ਵੀ ਨਾਲੇ 100%। ਪਰ ਜਿਹੜੀਆਂ ਇਹ ਬਦਮਾਸ਼ੀਆਂ ਕਰਦੇ ਉਹ ਨਹੀਂ ਚੱਲਣੀਆਂ ਵੀ ਧੱਕੇ ਨਾਲ ਅਸੀਂ ਵੜ ਕੇ ਲਾਈਨ 'ਚ ਲੱਗਣਾ ਤਾਂ ਲਾਈਨ 'ਚ ਹੀ ਪਊਗਾ।
ਤੁਹਾਡੇ ਆਉਣ ਤੋਂ ਪਹਿਲਾਂ ਬੋਬੀ ਮਾਨ ਕੁਝ ਸਮਾਂ ਪਹਿਲਾਂ ਅੰਦਰ ਸੀਗੇ, ਤਾਂ ਹੁਣ ਕਿੱਧਰ ਗਏ ਨੇ, ਕੋਈ ਲੱਗਾ ਪਤਾ?
ਹਾਂ, ਕੋਈ ਗੱਲ ਨਹੀਂ, ਵੇਖੋ ਫਿਰ ਲੁਕਦੇ ਕਿਉਂ ਫਿਰਦੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਕੋਈ ਇਲੈਕਸ਼ਨ ਗੜਬੜ ਨਾ ਹੋਵੇ, 100% ਇਲੈਕਸ਼ਨ ਕਰਾਵਾਂਗੇ। ਸਾਡਾ ਤਾਂ ਇੱਕੋ ਹੀ ਟੀਚਾ ਹੈ, ਪੰਚਾਇਤਾਂ ਬਹੁਤ ਜ਼ਰੂਰੀ ਹੈ। ਇਹਨਾਂ ਨੇ ਸਾਰੀ ਜ਼ਿੰਦਗੀ ਕਬਜ਼ੇ ਕਰਕੇ ਪੰਚਾਇਤਾਂ ਚਲਾਈਆਂ, ਹੁਣ ਉਹ ਕਬਜ਼ੇ ਕਰਕੇ ਚੱਲੀਆਂ, ਪਿੰਡਾਂ 'ਚ ਚੱਲਣਗੀਆਂ, ਪਿੰਡਾਂ ਦੇ ਲੋਕ ਵੋਟ ਪਾ ਕੇ ਪੰਚਾਇਤਾਂ ਬਣਾਉਣ।
ਵਿੱਚ ਵਿੱਚ ਬਹਿ ਆਰਾਮ ਨਾਲ, ਕੋਈ ਨਹੀਂ ਹੁੰਦਾ।
ਮੈਂ ਖੜਾ, ਚੁੱਪ ਕਰ ਜਾ, ਮੈਂ ਖੜਾ, ਚੁੱਪ।
ਵਿੱਚ ਬਹਿ ਅਸੀਂ ਯਾਰ ਹਾਈਵੇ ਤੇ ਖੜੇ ਇੱਥੇ ਸਾਰਾ ਫੇਰ ਸਾਡੀ ਵਾਰੀ।
ਅੰਗਰੇਜ਼, ਉਹ ਅੰਗਰੇਜ਼, ਇਹਦੀ ਗੱਡੀ ਚਾਬੀ ਲੈ।
ਅੰਗਰੇਜ਼
ਇਹ ਬਦਮਾਸ਼ੀ ਨਹੀਂ ਚੱਲਣੀ ਹੈ ਜੋ ਟਾਈ ਫਿਰਦਾ ਪਿਛਲੇ ਹਫ਼ਤਾ ਇਹਨੂੰ ਬਾਹਰ ਲਾ ਦੇ, ਇਹਦੀ ਗੱਡੀ ਚਾਬੀ ਲੈ ਲੈ।
ਗੱਡੀ ਥਾਣੇ ਲਾਓ ਪਹਿਲੀ ਗੱਲ।
ਕੋਈ ਨਹੀਂ ਯਾਰ, ਬਸ ਮੈਂ ਛੱਡ ਦਿਓ ਬਸ, ਆਦੇ ਲਾਈਨ ਚ ਲੱਗੋ, ਆਦੇ ਫਾਰਮ ਭਰ ਲਓ।
ਚਲ ਆ ਜਾਓ ਬਾਈ, ਬਾਈ ਆ ਜਾਓ, ਡਰਾਈਵਰ ਬੰਦਾ ਹੋ, ਆ ਜਾਓ, ਆਇਆ ਡਰਾਈਵਰ ਬੰਦਾ।
ਛੱਡੋ, ਆਪਾਂ ਕਿਸੇ ਨੂੰ ਕੋਈ ਨਹੀਂ ਕਹਿਣਾ, ਕੋਈ ਕਾਨੂੰਨ ਹੱਥੇ ਲੈਣਾ ਯਾਰ ਨਾ ਆਪਾਂ ਕਿਸੇ ਨੂੰ ਵੱਧ ਘੱਟ ਬੋਲੇ।
ਕੋਈ ਨਹੀਂ, ਕੋਈ ਨਹੀਂ।
ਆਦੇ ਲਾਈਨ ਚ ਲੱਗ ਕੇ ਜਿਹਨੇ ਫਾਰਮ ਭਰਨਾ ਭਰ ਲਓ, ਕੋਈ ਗੱਲ ਨੀ।
ਗੋਲਡੀ ਜੀ, ਜਿਸ ਤਰੀਕੇ ਨਾਲ ਇਹ ਇਸ ਤਰ੍ਹਾਂ ਇੱਥੇ ਹੋ ਰਿਹਾ ਹੈ, ਇਹਨੂੰ ਕਿਸ ਤਰੀਕੇ ਦੇ ਰਹੇ ਜਿਵੇਂ ਬਦਮਾਸ਼ੀ ਕੀਤੀ ਜਾ ਰਹੀ ਹੈ?
ਪਹਿਲੀ ਵਾਰ ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ, ਰੋਜ਼ ਧਰਨੇ ਲਾਉਂਦੇ 5 ਵਜੇ ਜਾ ਕੇ ਬੀੜੀ ਦੇ ਜਾਂ ਦਫ਼ਤਰ ਬੰਦ ਹੋ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ, ਇੱਧਰ ਦੀ ਰਾਤ ਦੇ ਲੱਗੇ, ਇੱਧਰ ਕੋਈ ਐਂਟਰੀ ਨਹੀਂ।
ਰਾਤ ਦੇ ਲੱਗੇ।
ਗਰਲਸ ਕਾਲਜ ਸਾਡੀ ਬੇਟੀਆਂ ਦਾ, ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ, ਸਾਨੂੰ ਕੋਈ ਤਰ੍ਹਾਂ ਨਹੀਂ, ਸ਼ਰੇਆਮ ਇਲੈਕਸ਼ਨ ਕਰਾਵਾਂਗੇ।
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਹੋਣਾ
ਨੇ ਪੁਲਿਸ ਦੀ ਜਿਹੜੀ ਕਾਰਜਵਾਰੀ ਕਿਸ ਤਰੀਕੇ ਦੇ
ਬਿਲਕੁਲ 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ ਹੈ,
MLA ਸਾਹਿਬ ਜਿਹੜੇ ਇਸ ਗੇਟ ਤੇ ਨੇ, ਇਹਨਾਂ ਨੇ ਅੱਗੇ ਪ੍ਰੈਸ ਵਾਲਿਆਂ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਬਿਲਕੁਲ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ।
ਕਿਹੜੇ ਕਿਹੜੇ ਬੰਦੇ ਅੰਦਰ ਵੜੇ ਆ ਜੀ ਇਧਰੋਂ?
ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10-12 ਬੰਦੇ ਸੀ। ਚਲੋ ਮਾੜੀ ਗੱਲ ਹੈ, ਜਦੋਂ ਅਸੀਂ ਘਰੇ ਬੈਠੇ ਆ, ਤੁਸੀਂ ਉਹਦੇ ਨੋਮੀਨੇਸ਼ਨ ਭਰ ਲਓ।
ਸ਼ੇਰ ਸਿੰਘ ਘੁਬਾਇਆ ਦਾ ਵੀ ਦੱਸ ਰਹੇ ਨੇ ਹੰਸਰਾਜ
ਉਹ ਵੀ ਇੱਧਰ ਦੀ ਗਏ।
ਹੁਣ ਅੱਗੇ ਤੁਹਾਡੇ ਵੱਲੋਂ ਕਿਸ ਤਰੀਕੇ ਦਾ ਪ੍ਰਬੰਧ ਕੀਤਾ ਗਿਆ?
ਬਿਲਕੁਲ ਕੋਈ ਨਹੀਂ, ਪੂਰਾ ਉਹਨਾਂ ਨੇ ਬੰਦ ਕਰ ਲਿਆ ਉੱਧਰ। ਆਹ ਉਹਦੀ ਗੱਡੀ ਹੈ ਬੌਬੀ ਮਾਨ ਦੀ ਜਿਹੜੀ ਇਹਨਾਂ ਨੇ ਇੱਥੇ ਫੜੀ ਆ ਬਾਹਰ, ਵੇਖ ਲਓ ਤੁਹਾਡੇ ਸਾਹਮਣੇ। ਪਰ ਇਹ ਸੋਚਣ ਵੀ ਐ ਬਦਮਾਸ਼ੀ ਨਾਲ ਕੰਮ ਚਲਾ ਲੈਣਗੇ। ਇਲੈਕਸ਼ਨ ਲੜੋ ਪਿੰਡਾਂ 'ਚ ਜਾ ਕੇ, ਤੁਹਾਡੇ 'ਚ ਜਾਨ ਹੀ ਆ ਤੇ ਜਿੱਤ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਐ ਧੱਕਾ ਅੱਗੇ ਵਾਲਾ ਕੰਮ ਨਹੀਂ ਚੱਲਣਾ ਜਿਹੜਾ ਗੁੰਡਾਗਰਦੀ ਤੁਸੀਂ ਕਰਕੇ ਲੋਕਾਂ ਤੋਂ ਫਾਈਲਾਂ ਖੋਹ ਕੇ ਲੋਕਾਂ ਨੂੰ ਲਾਈਨ 'ਚ ਲੱਗਣ ਦੇ।